ਟਿੱਕੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਸਾਤੋਂ ਉੱਚੀ ਆਵਾਜ਼ ਦੇ ਵਿੱਚ ਨਾਲ ਗਾਉਣੀ ਹੋਣੀ ਹੈ। ਗੁੱਗੀ ਟਿੱਕੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਡਰਦੇ ਨਹੀਂ ਤੇਰੀ ਘੁਰਕੀ ਤੋਂ।
ਲਵਾਂਗੇ ਕੁਰਸੀ ਤੋਂ।
ਡਰਦੇ ਨਹੀਂ ਤੇਰੀ ਘੁਰਕੀ ਤੋਂ।
ਲਵਾਂਗੇ ਕੁਰਸੀ ਤੋਂ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਟਰਾਂਸਪੋਰਟ ਮੰਤਰੀ ਮੁਰਦਾਬਾਦ। ਟਰਾਂਸਪੋਰਟ ਸੈਕਟਰੀ ਮੁਰਦਾਬਾਦ।
ਵੀਰੇ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਆ, ਮੈਂ ਡਿਪੂ ਚੇਅਰਮੈਨ ਆ ਪੰਜਾਬ ਰੋਡਵੇਜ਼ ਪਨਬਸ ਯੂਨੀਅਨ 25/11 ਦਾ।
ਕੀ ਕਾਰਨ ਆ ਅੱਜ ਜਿਹੜਾ ਧਰਨਾ ਲਾਇਆ?
ਧਰਨਾ ਲਾਉਣ ਦਾ ਜਿਹੜਾ ਮੁੱਖ ਕਾਰਨ ਤਾਂ ਜਿਹੜਾ ਵਿਭਾਗ ਵੱਲੋਂ ਜਾਂ ਠੇਕੇਦਾਰ ਵੱਲੋਂ ਜਿਹੜੀ ਆਊਟਸੋਰਸ ਮੁਲਾਜ਼ਮਾਂ ਦੀ ਜਿਹੜੀ ਸੈਲਰੀ ਆ, ਉਹਨੂੰ ਰੋਕਿਆ ਗਿਆ ਇਸ ਵਾਰੀ। ਔਰ ਸਮੇਂ-ਸਮੇਂ ਸਿਰ ਮੀਟਿੰਗਾਂ ਦੇ ਵਿੱਚ ਇਹ ਗੱਲ ਕਲੀਅਰ ਹੁੰਦੀ ਹੈ ਕਿ ਠੇਕੇਦਾਰ ਜਿਹੜਾ ਉਹ EPF ਤੇ ESI ਜਿਹੜਾ ਹੈਗਾ, ਉਹ ਸਮੇਂ ਸਿਰ ਵਰਕਰਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਉਂਦਾ, ਜਿਹਦੇ ਰੋਸ ਦੇ ਵਿੱਚ ਵਾਰ-ਵਾਰ ਜਿਹੜੇ ਪ੍ਰੋਟੈਸਟ ਵੀ ਕੀਤੇ ਗਏ ਆ। ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਕਈ ਵਾਰੀ ਮੀਟਿੰਗਾਂ ਵੀ ਹੋ ਚੁੱਕੀਆਂ, ਸਰਕਾਰ ਦੇ ਆਲਾ ਮੰਤਰੀ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਹੋ ਚੁੱਕੀ ਆ ਕਿ ਠੇਕੇਦਾਰ ਜਿਹੜਾ ਇੰਨਾ ਤੰਗ ਪਰੇਸ਼ਾਨ ਕਰ ਰਿਹਾ ਮੁਲਾਜ਼ਮਾਂ ਨੂੰ। ਇੱਥੇ ਦੱਸਣਯੋਗ ਹੈ ਕਿ 21/4 ਤੋਂ ਲੈ ਕੇ ਅੱਜ 19 ਤਰੀਕ ਹੋ ਗਈ ਹੈ। 21/4 ਦਾ ਜਿਹੜਾ ਵਰਕਰਾਂ ਨੇ ਕੰਮ ਕੀਤਾ ਹੈ, ਲਗਭਗ 59 ਦਿਨ ਹੋ ਗਏ ਲਗਾਤਾਰ। ਕੱਲ੍ਹ ਨੂੰ 2 ਮਹੀਨੇ ਪੂਰੇ ਹੋ ਜਾਣੇ ਆ, ਵਰਕਰਾਂ ਨੂੰ ਤਨਖਾਹ ਨਹੀਂ ਦਿੱਤੀ ਗਈ। ਜੇ ਠੇਕੇਦਾਰ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਠੇਕੇਦਾਰ ਨੂੰ ਇਹ ਕਿਹਾ ਗਿਆ ਕਿ ਪਹਿਲਾਂ ਮੈਂ EPF ਜਿਹੜਾ ਉਹ ਕਲੀਅਰ ਕਰਵਾ ਕੇ, ESI clear ਕਰਵਾ ਕੇ ਤਨਖਾਹ ਪਾਊਂਗਾ। ਜੇ ਹੈੱਡ ਆਫਿਸ ਦੇ ਵਿੱਚ ਗੱਲ ਕਰਦੇ ਆ ਡਾਇਰੈਕਟਰ ਸਾਹਿਬ ਨਾਲ ਜਾਂ ਟਰਾਂਸਪੋਰਟ ਮੰਤਰੀ ਨਾਲ, ਟਰਾਂਸਪੋਰਟ ਸੈਕਟਰੀ ਨਾਲ, ਤਾਂ ਉੱਥੇ ਇਹ ਕਿਹਾ ਜਾਂਦਾ ਕਿ ਇਹ ਠੇਕੇਦਾਰ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ, ਜਦ ਕਿ ਠੇਕੇਦਾਰ ਦੀ ਸਿਕਿਉਰਿਟੀ ਵਿਭਾਗ ਕੋਲੇ ਜਮ੍ਹਾਂ ਉਹ 3 ਕਰੋੜ ਰੁਪਈਆ, ਔਰ ਜਿਹੜਾ ਇਹਨਾਂ ਮੁਲਾਜ਼ਮਾਂ ਦਾ ਜਿਹੜਾ ਠੇਕੇਦਾਰ ਕੋਲੇ ਪੈਸਾ ਉਹ ਲਗਭਗ 12 ਤੋਂ 14 ਕਰੋੜ ਰੁਪਈਆ। ਜੇ ਠੇਕੇਦਾਰ ਨੂੰ ਵਿਭਾਗ ਬਲੈਕ ਲਿਸਟ ਕਰਦਾ ਤਾਂ ਬਲੈਕ ਲਿਸਟ ਹੋਣ ਦੇ ਨਾਲ ਠੇਕੇਦਾਰ ਦਾ 3 ਕਰੋੜ ਰੁਪਈਆ ਜਿਹੜਾ ਉਹ ਵਿਭਾਗ ਕੋਲੇ ਬਚ ਜਾਣਾ, ਪਰ ਜਿਹੜਾ ਵਰਕਰਾਂ ਦਾ 14 ਕਰੋੜ ਰੁਪਈਆ ਜਿਹੜਾ ਠੇਕੇਦਾਰ ਘਪਲਾ ਕਰਕੇ ਨੱਪ ਕੇ ਬੈਠਾ ਹੋਇਆ, ਜੇ ਠੇਕੇਦਾਰ ਨੂੰ ਬਾਹਰ ਕੱਢਿਆ ਜਾਂਦਾ ਤਾਂ ਉਹ 14 ਕਰੋੜ ਦਾ ਜ਼ਿੰਮੇਵਾਰ ਉਹ ਕੌਣ ਹੋਊਗਾ? ਅਸੀਂ ਇਹ ਮੰਗ ਕਰਦੇ ਹਾਂ ਕਿ ਜੇ ਅੱਜ ਵਿਭਾਗ ਦੇ ਜਿਹੜੇ ਆਲਾ ਅਧਿਕਾਰੀ ਨਾਲ ਚੱਲ ਰਹੀ ਗੱਲਬਾਤ ਸਾਹਮਣੇ ਆਇਆ ਕਿ ਇਹਨਾਂ ਵਰਕਰਾਂ ਦੀ ਤਨਖਾਹ ਜਿਹੜੀ ਅੱਜ ਉਹ ਵਿਭਾਗ ਸਿੱਧੇ ਤੌਰ ਤੇ ਇਹਨਾਂ ਦੇ ਅਕਾਊਂਟ ਦੇ ਵਿੱਚ ਪਾਊਗਾ। ਅਸੀਂ ਇਹ ਮੰਗ ਕਰਦੇ ਹਾਂ ਕਿ ਜੇ ਵਿਭਾਗ ਅੱਜ ਸਿੱਧੇ ਤੌਰ ਤੇ ਇਹਨਾਂ ਵਰਕਰਾਂ ਦੇ ਖਾਤੇ ਦੇ ਵਿੱਚ ਤਨਖਾਹ ਪਾ ਸਕਦਾ ਤਾਂ ਠੇਕੇਦਾਰ ਨੂੰ ਵਿਚਾਲੇ ਕਿਉਂ ਰੱਖਿਆ ਗਿਆ? ਇੱਕ ਵਿਚੋਲੀਆ ਕਿਉਂ ਰੱਖਿਆ ਗਿਆ ਜਿਹੜਾ 14 ਕਰੋੜ ਰੁਪਏ ਦਾ ਫਰਾਡ ਇਹਨਾਂ ਦੇ ਹੱਡ ਭੰਨ ਦੀ ਮਿਹਨਤ ਕਰਕੇ ਜਿਹੜੀ ਇਹ ਖੂਨ ਪਸੀਨੇ ਦੀ ਕਮਾਈ ਨਾਲ ਜਿਹੜਾ ਇਹ 15-18 ਹਜ਼ਾਰ ਰੁਪਏ ਲੈਂਦੇ ਆ, ਅੱਜ 2 ਮਹੀਨੇ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ, 1 ਰੁਪਿਆ ਵੀ ਮਹਿਕਮੇ ਵੱਲੋਂ ਇਹਨਾਂ ਨੂੰ ਕੋਈ ਤਨਖਾਹ ਦੇ ਤੌਰ ਤੇ ਜਾਰੀ ਨਹੀਂ ਕੀਤਾ ਗਿਆ। ਉਲਟਾ ਕਿ ਇਹਨਾਂ ਦਾ PF ਬਣਦਾ ਜਿਹੜਾ ਔਰ ESI ਆ, ਉਹ ਵੀ ਠੇਕੇਦਾਰ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਗਿਆ। ਇਸ ਰੋਸ ਦੇ ਵਜੋਂ ਜਿਹੜੀ ਅੱਜ ਪੰਜਾਬ ਦੇ 18 ਡਿਪੂਆਂ ਦੇ ਵਿੱਚ ਜਿਹੜੀ ਇਹ ਸਟ੍ਰਾਈਕ ਕੀਤੀ ਗਈ ਆ। ਅੱਜ ਸ਼ਾਮ ਤੱਕ ਜੇ ਤਨਖਾਹ ਦੀ ਅਦਾਇਗੀ ਵਿਭਾਗ ਵੱਲੋਂ ਜਾਂ ਠੇਕੇਦਾਰ ਵੱਲੋਂ ਨਹੀਂ ਕੀਤੀ ਜਾਂਦੀ ਤਾਂ ਕੱਲ੍ਹ ਨੂੰ ਜਿਹੜੇ ਪੰਜਾਬ ਦੇ ਬਾਕੀ ਨੌ ਡਿਪੂ ਆ ਜਿਹੜੇ PRTC ਦੇ ਆ, ਉਹ ਨੌ ਡਿਪੂ ਕੱਲ੍ਹ ਨੂੰ ਮੁਕੰਮਲ ਬੰਦ ਕੀਤੇ ਜਾਣਗੇ। ਉਸ ਤੋਂ ਬਾਅਦ ਜਿਹੜਾ ਟਰਾਂਸਪੋਰਟ ਮੰਤਰੀ ਜਾਂ ਮੁੱਖ ਮੰਤਰੀ ਪੰਜਾਬ ਜਾਂ ਮੁੱਖ ਦਫ਼ਤਰ ਤੇ ਜਿਹੜਾ ਘਿਰਾਓ ਵਗੈਰਾ ਦਾ ਉਹ ਅਗਲਾ ਐਲਾਨ ਜਿਵੇਂ ਸੈਂਟਰ ਬਾਡੀ ਦਾ ਹੁਕਮ ਹੋਊਗਾ, ਐਲਾਨਿਆ ਜਾਊਗਾ।
ਹਾਂ ਵੀ ਕੀ ਅੱਜ ਜਿਹੜਾ ਹੜਤਾਲ ਕੀਤੀ, ਕੀ ਕਾਰਨ ਸੀਗਾ ਜੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਪਨਬਸ ਸਟੇਟ ਟਰਾਂਸਪੋਰਟ ਵਰਕਰ ਯੂਨੀਅਨ 1/19 ਦਾ ਮੈਂ ਡਿਪੂ ਪ੍ਰਧਾਨ ਹਾਂ।
ਅੱਜ ਦਾ ਜਿਹੜਾ ਬੰਦ ਦਾ ਕਾਰਨ ਆ ਜੀ, ਇਹ ਤਨਖਾਹਾਂ ਨੂੰ ਲੈ ਕੇ ਆ ਜੀ। ਜਿਹੜੀ ਸਾਡੇ ਆਊਟਸੋਰਸ ਸਟਾਫ ਆ ਤੇ ਕੰਟਰੈਕਟ ਦਾ ਸਟਾਫ ਆ, ਉਹਨਾਂ ਦੀ ਤਨਖਾਹਾਂ ਦੇ ਵਿੱਚ ਹਰ ਵਾਰ ਦੇਰੀ ਹੁੰਦੀ ਆ। ਹੁਣ ਸਾਡੇ ਜਿਹੜੇ ਆਊਟਸੋਰਸ ਸਟਾਫ ਆ, ਉਹਨਾਂ ਦਾ 20 ਤੋਂ ਮਹੀਨਾ ਸ਼ੁਰੂ ਹੁੰਦਾ, ਯਾਨੀ ਕਿ 20 ਤਰੀਕ ਤੋਂ 21 ਤੱਕ ਤਨਖਾਹ ਬਣਦੀ ਆ। ਆਹ ਦੂਸਰੀ 20 ਆ ਗਈ, ਪਰ ਹਜੇ ਤੱਕ ਤਨਖਾਹ ਨਹੀਂ ਪਾਈ ਗਈ। ਇਹ ਲਗਾਤਾਰ ਅੱਜ ਦਾ ਨਹੀਂ, ਇਹ ਪਹਿਲਾਂ ਵੀ ਬਹੁਤ ਵਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਬੜੇ ਵਾਰੀ ਅਧਿਕਾਰੀਆਂ ਦੇ ਵੀ ਸਾਹਮਣੇ ਲਿਆ ਚੁੱਕੇ ਹਾਂ ਵੀ ਆਏ ਵਾਰੀ ਤਨਖਾਹ ਇੱਕ ਇੱਕ ਮਹੀਨਾ ਮਹੀਨਾ ਲੇਟ। ਪਹਿਲੀ ਗੱਲ ਤਾਂ ਤਨਖਾਹਾਂ ਬਹੁਤ ਘੱਟ ਆ ਸਾਡੇ ਵਰਕਰਾਂ ਦੀਆਂ। ਦਿਨ ਰਾਤ ਮਿਹਨਤਾਂ ਕਰਦੇ ਆ, 18-18 ਘੰਟੇ ਡਿਊਟੀ ਕਰਦੇ ਆ ਤੇ ਉਹ ਵੀ ਘੱਟ ਤਨਖਾਹਾਂ ਦੇ ਵਿੱਚ। ਤੇ ਉਹ ਜਿਹੜੀ ਤਨਖਾਹ ਜਿਹੜੀ ਬਣਦੀ ਆ, ਉਹ ਵੀ ਸਮੇਂ ਸਿਰ ਨਹੀਂ ਮਿਲਦੀ। ਤਾਂ ਉਹ ਬੜੀਆਂ ਕਿਸੇ ਨੇ ਕੋਈ ਕਿਸ਼ਤਾਂ ਲਈਆਂ ਹੁੰਦੀਆਂ ਜਾਂ ਉਹ ਮੋੜਨੀਆਂ ਹੁੰਦੀਆਂ ਤੇ ਘਰ ਪਰਿਵਾਰ ਦਾ ਗੁਜ਼ਾਰਾ, ਬੱਚਿਆਂ ਦੀਆਂ ਫੀਸਾਂ ਜਾਂ ਵਗੈਰਾ ਭਰਨੀਆਂ ਹੁੰਦੀਆਂ, ਉਹ ਸਾਡੇ ਬਦਹਾਲ ਕਰਤੇ ਇਹਨਾਂ ਨੇ, ਹਾਲਾਤ ਬਹੁਤ ਮਾੜੇ ਹੋਏ ਆ ਮੁਲਾਜ਼ਮਾਂ ਦੇ। ਇਹਦੇ ਕਾਰਨ ਸਾਡੇ ਕੋਈ ਸ਼ੌਕ ਨਹੀਂ ਹੜਤਾਲ ਕਰਨ ਦਾ ਜਾਂ ਬੰਦ ਕਰਨ ਦਾ, ਇਹ ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਕਾਰ ਤੇ ਕੋਈ ਕੰਨਾਂ ਤੇ ਜੂੰ ਨਹੀਂ ਸਰਕਦੀ। ਵਾਰ-ਵਾਰ ਹੀ ਇਹ ਇਸੇ ਤਰ੍ਹਾਂ ਹੁੰਦਾ ਵੀ ਆਏ ਮਹੀਨੇ ਜਿਹੜੀ ਤਨਖਾਹ ਉਹ 20-20, ਇੱਕ ਇੱਕ ਮਹੀਨਾ ਮਹੀਨਾ ਲੇਟ ਹੋ ਜਾਂਦੀ ਹੈ, 20-20, 25-25 ਦਿਨ ਲੇਟ ਆਉਂਦੀ ਹੈ। ਇਸੇ ਕਰਕੇ ਅੱਜ ਜਿਹੜਾ ਉਹ ਬੰਦ ਕੀਤਾ ਗਿਆ।
ਜੇ ਅਗਰ ਤੁਹਾਡੀ ਮੰਗਾਂ ਨਾ ਕੀਤੀ ਜਾਂ ਤਨਖਾਹ ਨਾ ਮਿਲੀ, ਅਗਲਾ ਕੀ ਸੰਘਰਸ਼ ਹੋਏਗਾ ਜੀ?
ਮੰਗਾਂ ਨੂੰ ਲੈ ਕੇ ਤਾਂ ਸਰ, ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ। ਲਗਾਤਾਰ 16-16 ਸਾਲ ਤੋਂ ਅਸੀਂ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਕਈ ਸਾਡੇ ਸਾਥੀ ਰਿਟਾਇਰ ਹੋ ਕੇ ਵੀ ਘਰੇ ਜਾ ਵੜੇ ਆ। ਕਈ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਕੰਮ ਕਰ ਰਹੀਆਂ, ਇੱਕ ਆਊਟਸੋਰਸ ਦੇ ਤਹਿਤ ਜਿਹੜੇ ਮੁਲਾਜ਼ਮ ਸਾਡੇ ਕੰਮ ਕਰ ਰਹੇ ਆ ਰੋਡਵੇਜ਼ ਦੇ ਵਿੱਚ, ਪਨਬਸ ਦੇ ਵਿੱਚ, ਇੱਕ ਕੰਟਰੈਕਟ ਤੇ ਆ। ਸੋ ਸਰਕਾਰ ਨੇ ਵਾਰ-ਵਾਰ ਉਹਨਾਂ ਨੂੰ ਲਾਰੇ ਲਾਏ ਆ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਇਹ ਸਰਕਾਰ ਨੇ ਵੀ ਸਾਥੋਂ ਸਮਾਂ ਮੰਗਿਆ ਸੀ ਵੀ ਅਸੀਂ ਤੁਹਾਡਾ ਆਉਂਦਿਆਂ ਸਾਰ ਜਿਹੜਾ ਤੁਹਾਡਾ ਕੰਮ ਆ ਜਿਹੜਾ ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਰੈਗੂਲਰ ਕਰਾਂਗੇ। ਪਰ ਉਹ ਸਮਾਂ ਦੇਣ ਦੇ ਬਾਵਜੂਦ ਅੱਜ ਬਹੁਤ ਘੱਟੋ ਘੱਟ ਵੀ 2-3 ਸਾਲ ਇਹ ਸਰਕਾਰ ਨੇ ਵੀ ਲੰਘਾ ਲਏ, ਪਰ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਨਿਰੇ ਖੋਖਲੇ ਦਾਅਵੇ ਸਾਬਤ ਹੋਏ ਆ। ਇਹਨਾਂ ਨੇ ਬੱਸਾਂ ਜਿਹੜੀਆਂ ਰੋਡਵੇਜ਼ ਦੇ ਵਿੱਚ ਮਰਜ ਕੀਤੀਆਂ ਸੀ ਔਰ ਨਾਲ ਜਿਹੜੇ ਪਿਛਲੇ ਡਾਇਰੈਕਟਰ ਸਾਹਿਬ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਤੁਹਾਨੂੰ ਜਿਹੜਾ ਇਹਦੇ 'ਚ ਮਰਜ ਕਰਕੇ ਜਿਹੜੇ ਕੰਟਰੈਕਟ ਵਾਲਾ ਸਟਾਫ ਆ, ਉਹਨਾਂ ਦੀ ਤਨਖਾਹ ਜਿਹੜੀ ਰੋਡਵੇਜ਼ ਖਜ਼ਾਨੇ ਵਿੱਚੋਂ ਦਿੱਤੀ ਜਾਊਗੀ। ਪਰ ਉਹ ਵੀ ਹਜੇ ਤੱਕ ਜਿਹੜਾ ਹੋਇਆ ਪਿਆ, ਬਕਾਇਦਾ ਬਜਟ ਦੇ ਵਿੱਚ ਰਿਲੀਜ਼ ਵੀ ਹੋ ਗਿਆ ਬਜਟ, ਪਰ ਉਹ ਤਨਖਾਹ ਇਹਨਾਂ ਨੇ ਪਾਉਣੀ ਕੀ, ਕੋਈ ਵੀ ਕਾਰਵਾਈ ਉੱਤੇ ਨਹੀਂ ਕੀਤੀ। ਉਹ ਜਿਉਂ ਦਾ ਤਿਉਂ ਦਾ ਮਸਲੇ ਉਵੇਂ ਖੜ੍ਹੇ ਆ। ਸੋ ਨਾ ਕੋਈ ਅਧਿਕਾਰੀ, ਨਾ ਕੋਈ ਸਰਕਾਰ ਦਾ ਜਾਂ ਮੰਤਰੀ ਇਸ ਵੱਲ ਸੁਹਿਰਦੀ ਹੈ ਨਹੀਂ ਵੀ ਅਸੀਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਵਰਕਰ ਕਰ ਰਹੇ ਆ, ਉਹਨਾਂ ਦੀਆਂ ਕੀ ਮੰਗਾਂ। ਨਾ ਸਾਨੂੰ ਕੋਈ, ਅਸੀਂ ਕੋਈ ਸੰਘਰਸ਼ ਵੀ ਕਰਦੇ ਆ ਤਾਂ ਉਹ ਮੀਟਿੰਗ ਦਿੱਤੀ ਜਾਂਦੀ ਤੇ ਪਰ ਕੋਈ ਉਹਦੇ ਤੇ ਹੱਲ ਨਹੀਂ ਹੁੰਦਾਗਾ। ਸਾਨੂੰ ਹੋਰ ਤਾਂ ਹੋਰ ਸਾਨੂੰ ਤਨਖਾਹ ਵੀ ਇਹੋ ਜਿਹੇ ਡਿਪੂ ਬੰਦ ਕਰ ਕਰਕੇ ਸਾਨੂੰ ਆਪਦਾ ਨੁਕਸਾਨ ਕਰਕੇ ਪਵਾਉਣੀ ਪੈਂਦੀ ਹੈ।